ਤੇਰਾ ਲਵਲੀ ਆਇਆ ਸੀ?
ਲਵਲੀ ਆਇਆ ਸੀ ਸਵੇਰੇ।
ਕੀ ਕਹਿੰਦਾ ਸੀ?
ਉਹ ਕਹਿਣਾ ਉਹਨੇ ਕੀ, ਸਦਾਈ ਹੋ ਗਿਆ ਵਾ ਉਹ ਕਿ ਇਹ ਮੇਰੀ ਪੈਲੀ ਲੱਲਾ ਠੇਕੇ ਤੇ। ਮੈਂ ਕਿਹਾ ਵੀ ਜਿਹੜੇ ਹਿਸਾਬ ਦੀਆਂ ਤੁਸੀਂ ਗੱਲਾਂ ਕੀਤੀਆਂ ਵਾ, ਮੈਂ ਤੁਹਾਡੇ ਨਾਲ ਵਿਹਾਰ ਕਦੀ ਨਹੀਂ ਰੱਖਦਾ।
ਓਏ ਆਹੋ, ਇਹ ਤੇ ਗੱਲ ਤੇ ਉਹਨਾਂ ਨੇ ਪੁੱਤ ਕੀਤੀਆਂ ਵਾ ਗਲਤ।
ਆਹੋ।
ਤੇ ਹੁਣ ਆਇਆ ਸੀ ਮੇਰੇ ਵੱਲ।
ਪਰ ਇੱਕੋ ਗੱਲ ਦੀ ਬਸ ਗੁਜ਼ਾਰਿਸ਼ ਤੁਹਾਡੇ ਅੱਗੇ ਦੋਵਾਂਗੇ ਵੀ ਕੱਲ ਨੂੰ ਇਹ ਨਾ ਹੋਵੇ ਵੀ ਜਦੋਂ ਮੈਂ ਠੇਕਾ ਤਾਂ ਹੁੰਦਾ ਵਾਂ ਤੇ ਤੁਸੀਂ ਫੇਰ ਮੈਨੂੰ ਸਹੁੰਆਂ ਚੁਕਾਉਂਦੇ ਫਿਰੋ।
ਨਹੀਂ, ਠੇਕੇ 'ਚ ਕਾਹਦੀਆਂ ਸਹੁੰ ਚੁਕਾਉਣੀਆਂ?
ਆਹੋ, ਨਹੀਂ ਨਹੀਂ, ਪਤਾ ਕਿਉਂ, ਮੁੜ ਕੇ ਇਹ ਗੱਲ ਪਹਿਲਾਂ ਕਰਨੀ ਚੰਗੀ ਆ ਹੁਣ।
ਆਹੋ।
ਚਲੋ ਮੈਂ ਨਾ ਇੱਕ ਗੱਲ ਮੇਰੇ ਮਨ 'ਚ ਹੋਰ ਆਉਣ ਡਈ ਸੀ ਵੀ ਇਹ ਤੇ ਹੈ, ਚਲੋ ਪੈਲੀ ਪੁਲੀ ਤੇ ਰੱਖ ਲਈ ਹੈ ਹਨਾ, ਜਿੱਦਾਂ ਵੀ ਕਹਿਣ ਤੇ ਡੈਡੀ ਦੇ ਕਹਿਣ ਤੇ, ਤੇ ਕੱਲ ਨੂੰ ਰੁਪਿੰਦਰ ਹੁਣੀ ਇਹ ਨਾ ਕਹਿਣ ਵੀ ਸਾਨੂੰ ਐਡਵਾਂਸ ਪੈਸੇ ਚਾਹੀਦੇ ਆ।
ਹੂੰ।
ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿਹੜਾ ਹੁਣ ਠੇਕਾ ਵਾ ਨਾ, ਉਹ ਹੁਣ ਪਹਿਲਾਂ ਲੈ ਲਿਓ।
ਆਹੋ। ਠੇਕਾ ਪਹਿਲਾਂ ਲੈ ਲਿਓ। ਚੱਲ ਕੋਈ ਗੱਲ ਨਹੀਂ, ਉਹਨੂੰ ਬੀਜ ਲੈਣ ਦੇ ਫਸਲ, ਆਪੇ ਦੇ ਦੂਗਾ।
ਤੇ ਹੋਰ। ਮੇਰੀ ਗੱਲ ਸੁਣੋ, ਮੁੜ ਕੇ ਇਹਨਾਂ ਦਾ ਕੁਛ ਨਿਕਲਿਆ ਨਾ, ਫਸਲ ਨਾ ਚੰਗੀ ਹੋਈ, ਫੇਰ ਆਖਣਗੇ ਸਾਡੀ ਫਸਲ ਚੋਂ ਕੁਛ ਨਿਕਲਿਆ ਨਹੀਂ ਆ।
ਹੂੰ।